ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਵੇਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਵੀ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਮਕਬੂਲਪੁਰੇ ਦਾ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ 'ਚ, ਕਿੰਨੀ ਦੇਰ ਤੁਹਾਡੇ ਨਾਲ ਰਿਹਾ?
ਸਾਡਾ ਰਿਲੇਸ਼ਨ 1.5 ਸਾਲ ਚੱਲਿਆ।
1.5 ਸਾਲ ਰਿਹਾ ਗਾ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ? ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਹਾਂਜੀ। ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਵਕਤ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ।
ਹਾਂਜੀ।
ਹੁਣ ਤੁਸੀਂ ਥਾਣੇ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਜੀ, ਮੈਂ Kamaljit Kaur, district chairman women's wing Valmiki ਸੰਸਥਾ ਵੱਲੋਂ। ਸਰ, ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਹੈ, ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਅਤੇ ਹੋਣਾ ਨਹੀਂ ਚਾਹੀਦਾ। ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ। ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ, ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ, ਤਾਂ ਕੁੜੀ ਨੇ ਸੁਸਾਈਡ ਅਟੈਂਪ ਕੀਤਾ। ਸੁਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਕਾਇਦਾ ਸਟੈਂਪ ਪੇਪਰ 'ਤੇ ਲਿਖ ਕੇ ਦਿੱਤਾ ਕਿ ਮੈਂ ਤੇਰੇ ਨਾਲ marriage ਕਰਾਂਗਾ। ਉਸ ਤੋਂ ਬਾਅਦ ਫਿਰ ਮੁੱਕਰ ਗਿਆ। ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ। ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ marriage ਕਰਾਂਗਾ, ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ। ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ marriage ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ, ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ marriage ਹੋਵੇਗੀ। ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ। ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ।
ਇਸ ਤੋਂ ਪਹਿਲੇ ਤੇ ਪੁਲਿਸ ਨੇ ਇਸ ਬਾਰੇ ਕੰਪਲੇਂਟ ਕੀਤੀ ਸੀ ਤੁਸੀਂ?
ਹਾਂਜੀ, ਇਹਨਾਂ ਨੇ ਇੱਕ ਦੋ ਵਾਰੀ ਆਏ ਹੈ ਕਿ ਮਤਲਬ ਇੱਦਾਂ ਮੁੱਕਰਦੇ ਪਏ ਨੇ ਵਿਆਹ ਤੋਂ, ਤਾਂ ਬਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਤੇ ਸਾਰਾ ਪਰਿਵਾਰ ਹੀ ਫਰਾਰ ਹੈਗਾ?
ਹਾਂਜੀ, ਸਾਰਾ ਪਰਿਵਾਰ ਹੀ ਫਰਾਰ ਹੈਗਾ ਆ ਅਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ।
ਨਹੀਂ, ਘਰ ਵਾਲੇ ਜਿਹੜੇ ਮੁੰਡੇ ਦੇ ਮਾਂ ਪਿਓ ਇੱਥੇ ਹੈਗੇ ਕਿ ਉਹ ਵੀ?
ਇੱਥੇ ਨਹੀਂ ਆ। ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਮੈਂ ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰਾ ਪਰਿਵਾਰ ਨੂੰ ਕਿ ਕਿੱਥੇ ਗਿਆ ਹੈ, ਉਹਨਾਂ ਦੀ ਚਾਲ ਹੈਗੀ ਸਾਰੀ।
ਸਰ, ਪਤਾ ਹੀ ਹੈ ਤਾਂ ਸਰ ਹੁਣ ਆਪ ਵੀ ਘਰ ਨਹੀਂ ਹੈਗੇ।
ਹੁਣ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ, ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ?
ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ SHO ਸਾਹਿਬ ਨਾਲ ਹਜੇ ਮੀਟਿੰਗ ਨਹੀਂ ਹੋਈ। ਹਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਹਾਂ। ਜੋ ਉਹਨਾਂ ਨਾਲ ਬੈਠਦੇ ਹਾਂ, ਗੱਲ ਕਰਦੇ ਹਾਂ, ਕੀ ਕਹਿੰਦੇ ਨੇ, ਫਿਰ ਦੇਖਦੇ ਹਾਂ। ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬਣਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ।
ਕੁੜੀ ਕਿੰਨੇ ਸਾਲਾਂ ਦੀ ਹੈਗੀ ਹੈ ਜੀ?
ਕੁੜੀ ਜੀ 18 ਕੰਪਲੀਟ ਆ, 19 ਇਹਦੇ ਚੱਲ ਰਿਹਾ ਰਨਿੰਗ ਆ।
ਠੀਕ ਹੈ ਜੀ। ਮੁੰਡਾ?
ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ, ਹਾਂਜੀ।
ਮੁੰਡਾ ਬਾਈ।
ਇਹ ਮਕਬੂਲਪੁਰੇ ਦਾ ਇੱਥੋਂ ਦਾ ਮਸਲਾ ਵਾ। ਇੱਕ ਲੜਕੀ ਆ ਕੋਮਲ ਨਾਂ 'ਤੇ, ਘੱਟ ਤੋਂ ਘੱਟ ਵੀ 1.5 ਸਾਲ ਹੋ ਗਏ ਆ।
ਅੱਛਾ ਜੀ।
ਇੱਕ ਲੜਕਾ ਵਾ, ਉਹਨੇ ਇਹਦੇ ਨਾਲ ਸੰਬੰਧ ਬਣਾਏ। ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਾਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ।
ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ, ਉੱਥੇ ਵੀ ਆਏ, ਉਹਨੂੰ ਚੂੜੀਆਂ ਵੀ ਪਾਈਆਂ, ਸਾਰਾ ਕੁਝ ਕੀਤਾ। ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ, ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ।
ਠੀਕ ਹੈ। ਇਹ ਉਹ ਉਹਨਾਂ ਦਾ ਮਾਂ ਪਿਓ ਵੀ ਮੁੰਡੇ ਦਾ ਜਿਹੜਾ?
ਆ ਮਾਂ ਵੀ।
ਅੱਛਾ।
ਹੁਣ ਮੌਕੇ ਤੇ ਥਾਣੇ ਆਇਓ, ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ?
ਵੇਖੋ, SHO ਸਾਹਿਬ ਕਹਿੰਦੇ ਆ ਵੀ ਤੁਸੀਂ CP ਸਾਹਿਬ ਨੂੰ ਦਰਖਾਸਤ ਮਾਰਕ ਕਰੋ, ਇਹ ਮੈਟਰ ਨੂੰ 6 ਕੁ ਮਹੀਨੇ ਹੋ ਗਏ ਆ, ਮਤਲਬ 6 ਮਹੀਨੇ ਆ ਪਿੱਛੇ ਆ, ਅਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤਾਂ ਫਿਰ ਮੈਂ ਇਨਕੁਆਇਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦਾ ਦਰਜ ਕਰੂੰਗਾ।
ਪਿੱਛੇ ਸਵਾਲਾਂ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਜੀ, ਕਿਸ ਚੀਜ਼ ਨੂੰ 6 ਮਹੀਨੇ ਹੋ ਗਏ?
6 ਮਹੀਨੇ ਉਹਨਾਂ ਵਿਆਹ ਨੂੰ ਕਿਹਾ ਸੀ ਨਾ ਕਿ ਅਸੀਂ 6 ਕੁ ਮਹੀਨੇ ਬਾਅਦ ਵਿਆਹ ਕਰਾਂਗੇ।
ਅੱਛਾ, ਵਿਆਹ ਕਰਾਂਗੇ, ਠੀਕ ਹੈ ਜੀ।
ਹਾਂਜੀ,
ਟਾਈਮ ਰਿਹਾ।
ਤੇ ਅੱਜ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਪਈਆਂ ਸੀ?
ਹਾਂ, ਟਾਈਮ ਲਿਆ ਸੀ ਇਹਨਾਂ ਨੇ। ਸਾਰੀਆਂ ਤਿਆਰੀਆਂ ਕੱਲ੍ਹ ਹੋਈਆਂ ਅਤੇ ਉਹ ਘਰੋਂ ਭੱਜ ਗਏ।
ਅੱਛਾ।
ਤੇ ਕਿ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਮੌਕੇ 'ਤੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ?
ਹੋਣਾ ਚਾਹੀਦਾ ਇਸ ਮੌਕੇ 'ਤੇ।
ਤੇ ਫਿਰ ਕੀ ਵਜ੍ਹਾ ਕਿ ਜਿਹੜਾ CP ਸਾਹਿਬ ਤੱਕ, ਕਿਉਂਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ CP ਸਾਹਿਬ ਤੱਕ ਮਾਰਕ ਕਰਨ ਦੀ ਕੋਈ ਕਹਿ ਰਹੇ ਆ?
ਕੁਛ ਬੇਈਮਾਨੀ ਹੋ ਗਈ।
ਭਾ ਕੋਈ ਨਾ ਕੋਈ ਚੱਕਰ ਹੈਗਾ, ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ। ਇਹਨਾਂ ਨੂੰ ਛੱਡਣਾ ਥੋੜ੍ਹੀ ਅਸੀਂ, ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ।
ਤੇ ਜੇ ਨਹੀਂ ਪਰਚਾ ਦਰਜ ਹੁੰਦਾ, ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ, ਤੇ ਤੁਹਾਡਾ ਕੀ, ਤੁਸੀਂ ਕੀ ਅਗਲਾ ਐਕਸ਼ਨ ਕਰੋਗੇ?
ਉਹ ਇਹਨਾਂ ਦੇ ਬੂਹੇ ਗਾੜੀ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਜੀ।
ਮੈਂ ਕਿਹਾ ਜੀ ਆਹ ਕੁੜੀ ਦਾ ਮੈਂ ਚਾਚਾ ਹੀ ਲਾ ਲਓ, ਠੀਕ ਜੇ। ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ ਠੀਕ ਹੈ। ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਛ ਖਾ ਲਿਆ ਸੀ, ਠੀਕ ਹੈ। ਉਦੋਂ ਵੀ ਇਹਦੇ ਮਾਂ ਪਿਓ ਕਹਿੰਦੇ ਸੀ ਵੀ ਅਸੀਂ ਵੀ ਤੇਰੇ ਨਾਲ ਵਿਆਹ ਕਰਾਂਗੇ। 6 ਮਹੀਨੇ ਟਪਾ ਕੇ ਫਿਰ 2 ਮਹੀਨੇ ਲੈ ਕੇ ਫਿਰ ਨਹੀਂ ਵਿਆਹ ਕੀਤਾ।
ਹੂੰ
28 ਤਰੀਕ ਦਾ ਸਾਡਾ ਵਾਅਦਾ ਕਰਕੇ ਮਹਿਲਾ ਮੰਡਲ ਅਸੀਂ ਉੱਥੇ ਲਿਖਾਇਆ ਵੀ ਆ 28 ਤਰੀਕ, 28 ਤਰੀਕ ਦਾ ਅਸੀਂ ਵਿਆਹ ਕਰਾਂਗੇ। 28 ਤਰੀਕ 'ਤੇ ਇਹਨਾਂ ਧੋਖਾ ਦੇ ਕੇ ਫਿਰ ਨਿਕਲ ਗਏ। ਮਾਂ ਪਿਓ ਨਾਲ ਆ ਸਹਿਮਤ ਹੈ ਚੀਜ਼ ਨਾਲ।
ਹੂੰ
ਜਿਹੜੇ ਇਹਨਾਂ ਦੇ ਪ੍ਰਧਾਨ ਆ, ਉਹ ਸਾਨੂੰ ਧੋਖੇ ਰੱਖ ਰਹੇ ਸੀ। ਧੋਖੇ ਰੱਖ ਕੇ ਇਹਨਾਂ ਗੁੰਮਰਾਹ ਕਰਕੇ ਉਹਨਾਂ ਨੇ ਇੱਦਾਂ ਕੀਤਾ ਸਾਡੇ ਨਾਲ।
ਜਦੋਂ ਪਹਿਲੇ ਸਹਿਮਤੀ ਹੋਈ ਸੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਤੁਰੇ ਸੀਗੇ, ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਨੂੰ ਲੈ ਕੇ?
ਹੋਈ ਸੀ, ਹੋਈ ਸੀ। ਹੁਣ ਉਹ ਕਹਿੰਦੇ, ਉਹ ਕਹਿ ਰਹੇ ਸੀ ਸਾਡੇ ਹੱਥੋਂ ਬਾਅਦ ਆ ਜੀ।
ਉਹ ਕੀ ਕਹਿ ਰਹੇ ਹੁਣ? ਅੱਛਾ ਜੀ। ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ, ਤੇ ਕੀ ਹੋਇਆ ਕੀ ਇਹ ਮੁੰਡਾ ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਚੁੱਕਿਆ?
ਹਾਂਜੀ ਹਾਂਜੀ, ਸਭ ਕੁਛ ਹੋ ਚੁੱਕਾ ਜੀ। ਇਹ ਤਾਂ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤਾਂ ਇਹ ਕਹਿੰਦੇ ਜੀ ਅਸੀਂ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ 'ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਅੱਛਾ ਜੀ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ?
ਹੁਣ
ਕਿੰਨੇ ਵਜੇ ਪਤਾ ਲੱਗਾ ਜੀ? 12 ਵਜੇ ਪਤਾ ਲੱਗਾ, ਜਦੋਂ ਆਪਾਂ ਤਿਆਰੀਆਂ ਕਰਦੇ ਪਏ, ਅਸੀਂ ਤਾਂ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। 12 ਵਜੇ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਅਤੇ ਅਸੀਂ ਕੀ ਮੂੰਹ ਦਿਖਾਉਣਾ ਸੀ ਇਹਨਾਂ ਨੂੰ।
ਕਿੰਨੀ ਤਰੀਕ ਦਾ ਵਿਆਹ ਰੱਖਿਆ ਗਿਆ ਸੀਗਾ?
28 ਤਰੀਕ ਕੱਲ੍ਹ ਦਾ ਹੀ ਹੈ ਵਿਆਹ।
ਅੱਛਾ, ਕੱਲ੍ਹ ਦਾ ਵਿਆਹ ਸੀਗਾ।
ਹਾਂਜੀ।
ਤੇ ਹੁਣ ਥਾਣੇ ਆਏ ਹੋ, ਕੀ ਮੰਗ ਕਰਦੇ ਹੋ?
ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਇਹਦੇ 'ਤੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਅੱਛਾ, ਪੂਰਾ ਪਰਿਵਾਰ ਨਾਲ ਸੀਗਾ ਜਦੋਂ?
ਹਾਂਜੀ ਹਾਂਜੀ, ਕਿਉਂਕਿ ਮਾਂ ਪਿਓ ਨਾਲ ਜਾਏ, ਚੂੜੀ ਫੰਕਸ਼ਨ ਕਰਕੇ ਗਏ ਆ, ਅਤੇ ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਦਾਂ ਭੱਜ ਗਿਆ ਘਰੋਂ।
ਠੀਕ ਹੈ। ਹਾਂਜੀ।
ਮਾਂ ਪਿਓ ਦੇ ਹੱਥ ਹੈ ਨਾਲ ਵਿੱਚ, ਜਿਹੜੇ ਪ੍ਰਧਾਨ ਉਹਨਾਂ ਦੇ ਵਿੱਚ ਹੱਥ ਹੈਗਾ ਜੀ, ਉਹ ਗੁੰਮਰਾਹ ਕਰ ਰਹੇ ਸਾਨੂੰ।
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ 'ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ marriage ਕਰ ਲੈਂਦੇ ਹਾਂ, ਅਤੇ marriage ਦੌਰਾਨ ਹੁਣ ਮੁੰਡਾ ਵਿਆਹ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ। ਅਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਿਹਾ ਤੁਸੀਂ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਅਤੇ ਲੜਕੀ ਤਾਂ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਅਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ, ਠੀਕ ਹੈ ਸਰ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਅਤੇ ਕੁੜੀ ਦੀ ਏਜ ਵੀ 18 ਤੋਂ ਅਬਵ ਆ, ਦੋਵੇਂ ਮੇਜਰ ਨੇ, ਅਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਜੀ।